ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਹੈਗੀ ਆ ਦੋਸਤੋ ਆਪਣੀ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਦੋ ਤੁਹਾਨੂੰ ਮੱਝਾਂ ਦਿਖਾਉਣੀਆਂ ਦੋਸਤੋ। ਉੱਚੇ ਬੱਚੇ ਦੀਆਂ ਮੱਝਾਂ ਆ, ਤਕਰੀਬਨ 2.5 3-3 ਮਹੀਨੇ ਦਾ ਜਿਹੜਾ ਸਮਾਂ ਹੋਇਆ ਹੋਊਗਾ। ਬਾਕੀ ਪ੍ਰੋਪਰ ਆਪਾਂ ਗੱਲਬਾਤ ਬਾਈ ਹਰਵੇਲ ਦੇ ਨਾਲ ਕਰਾਂਗੇ। ਪਸ਼ੂ ਜਿਹੜੇ ਆ ਦੋਸਤੋ ਨਾਰਮਲੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਵਿਕਰੀ ਵਾਲੇ ਪਸ਼ੂ ਆ ਜ਼ਿਆਦਾਤਰ ਇੱਥੇ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਵਹਿੜਾਂ ਵੀ ਮੌਜੂਦ ਨੇ, ਵਿਕਰੀ ਵਾਲੀਆਂ ਵਹਿੜਾਂ ਵੀ ਹੈਗੀਆਂ ਨੇ, ਘੱਟੋ ਘੱਟ ਵੀ 3-4 ਵਹਿੜਾਂ ਜਿਹੜੀਆਂ ਦੋਸਤੋ ਨਾਰਮਲੀ ਅਵੇਲੇਬਲ ਰਹਿੰਦੀਆਂ ਨੇ। ਸੋ ਚਾਹਵਾਨ ਫਾਰਮਰ ਵੀਰ ਜਿਨ੍ਹਾਂ ਨੇ ਖਾਸ ਤੌਰ 'ਤੇ ਵਹਿੜਾਂ ਖਰੀਦਣੀਆਂ ਨੇ, ਤੁਸੀਂ ਵਹਿੜਾਂ ਦੇ ਲਈ ਵੀ ਫੋਨ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਦੋ ਮੱਝਾਂ ਅੱਜ ਪ੍ਰੋਪਰ ਤੁਹਾਨੂੰ ਆਪਾਂ ਦਿਖਾਵਾਂਗੇ, ਠੀਕ ਹੈ ਜੀ। ਤੋਕੜ ਮੱਝਾਂ ਨੇ, ਤੋਕੜ ਮੱਝਾਂ ਤੁਸੀਂ ਮੰਨ ਸਕਦੇ ਹੋ, ਗੱਭਣ ਵੀ ਹੈਗੀਆਂ ਨੇ। ਇਹ ਤਕਰੀਬਨ AI ਹੋਈ ਆ, ਕਿੰਨੇ ਸਮੇਂ ਦੀਆਂ ਅੱਗੇ ਗੱਭਣ ਨੇ, ਬਣੀਆਂ ਕਿੰਨਾ ਸਮਾਂ ਹੋ ਗਿਆ, ਪੂਰੀ ਗੱਲਬਾਤ ਬਾਈ ਹਰਵੇਲ ਦੇ ਨਾਲ ਕਰਾਂਗੇ। ਅੱਜ 26 ਮਾਰਚ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, 1 ਵਜੇ ਦਾ ਦੁਪਹਿਰ ਦਾ ਸਮਾਂ ਹੈਗਾ, ਠੀਕ ਆ। ਤੇ ਜਿਹੜੀ ਖਾਸ ਤੌਰ 'ਤੇ ਮੱਝ ਤੁਹਾਨੂੰ ਪਸੰਦ ਆਊਗੀ, ਚੁਵਾਈ ਆ, ਇੱਕ ਟਾਈਮ ਦੋ ਟਾਈਮ ਕਰਨ ਤੋਂ ਬਾਅਦ ਤੁਸੀਂ ਜਿਹੜਾ ਦੋਸਤੋ ਪਸ਼ੂ ਖਰੀਦ ਸਕਦੇ ਹੋ। ਆਓ ਕਰਦੇ ਹਾਂ ਗੱਲ ਬਾਈ ਹਰਵੇਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਮੱਝਾਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਹਾਂਜੀ ਵੀਰ, ਵਧੀਆ ਠੀਕ ਠਾਕ। ਹਰਵੇਲ ਬਾਈ, ਅੱਜ ਦੋ ਮੱਝਾਂ ਆਪਣੇ ਕੋਲ ਤਾਂ ਵਿਕਾਊ ਆ ਹੈ?
ਸੰਧੂ ਸਾਹਿਬ, ਫਿਲਹਾਲ ਤਾਂ ਚਲੋ ਪਸ਼ੂ ਹੋਰ ਵੀ ਹੈਗੇ ਨੇ, ਆਪਾਂ ਦੋ ਮੱਝਾਂ ਦੀ ਜਿਹੜੀ ਡਿਟੇਲ ਆਪਾਂ ਸਾਂਝੀ ਕਰਾਂਗੇ।
ਹਾਂਜੀ। ਹਾਂ।
ਤਾਂ ਇੱਕ ਬੂਰੀ ਆ, ਇੱਕ ਮੋਹਰਾ ਦੇ ਵਿੱਚ ਆ।
ਹਾਂ, ਠੀਕ ਹੈ ਜੀ।
ਤਾਂ ਦੋਨਾਂ ਦੇ ਪਿੱਛੇ ਕੱਟੀਆਂ ਨੇ। ਤਾਂ ਤਕਰੀਬਨ ਦੋਵਾਂ ਦਾ 3 ਤੋਂ 4 ਮਹੀਨੇ ਦਾ ਸੂਆ ਜਿਹੜਾ 3 3.5 ਦਾ ਜਿਹੜਾ ਹੈਗਾ ਹੈ।
ਠੀਕ ਹੈ ਜੀ। ਠੀਕ ਆ।
ਤਾਂ ਅੱਗੇ ਜਿਹੜੀਆਂ 35 ਤੋਂ 40 ਦਿਨ ਦੀਆਂ ਦੋਵੇਂ ਤਕਰੀਬਨ, ਇੱਕ 30 ਕੁ ਦਿਨ ਦੀ ਹੈ, ਇੱਕ 35 ਦਿਨ ਦੀ ਜਿਹੜੀ AI ਹੋਈ ਹੈ ਇਹਨਾਂ ਦੀ।
ਬਣੀਆਂ ਨੇ ਹੈ। ਇੱਕ ਬੂਰੀ ਹੈਗੀ ਆ ਦੋਸਤੋ, ਬੂਰੀ ਮੱਝ ਆ, ਨੀਚੇ ਦੋਵਾਂ ਦੇ ਕੱਟੀਆਂ ਨੇ, ਠੀਕ ਆ। ਜਿਹੜੀ ਬੂਰੀ ਮੱਝ ਆ ਉਹਦੇ ਨੀਚੇ ਜਿਹੜੀ ਬੂਰੀ ਕੱਟੀ ਆ, ਤੇ ਜਿਹੜੀ ਕਾਲੀ ਮੱਝ ਆਪਾਂ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ, ਇਹਦੇ ਮਗਰ ਕਾਲੇ ਰੰਗ ਦੀ ਕੱਟੀ ਆ। ਗੱਲਬਾਤ ਆਪਾਂ ਪੂਰੀ ਕਰਦੇ ਆ ਵੀਰ ਦੇ ਨਾਲ। ਹਰਵੇਲ ਬਾਈ, ਜਿਹੜੀ ਪਹਿਲੇ ਨੰਬਰ ਤੇ ਇਹ ਮੱਝ ਖੜੀ ਆ ਵੀਰ?
ਇਹ ਤਾਂ ਦੂਜੇ ਸੂਬੇ ਝੋਟੀ ਚੱਲਣ ਦੀ ਆ।
ਅੱਛਾ ਜੀ।
ਤਾਂ ਇਹਦੇ ਥੱਲੇ ਜਿਹੜਾ ਇਸ ਟਾਈਮ ਦੁੱਧ ਆ ਕੋਈ ਕਰੀਬ 6 ਤੋਂ 7 ਲੀਟਰ ਜਿਹੜਾ ਰੈਡੀ ਆ।
ਠੀਕ ਹੈ ਜੀ।
ਤੇ ਬਹੁਤ ਵਧੀਆ ਵਾ, ਚੰਗੀ ਸ਼ੌਕੀਨ ਆ, ਪਿੱਛੇ ਕੱਟੀ ਆ।
ਠੀਕ ਹੈ।
ਤਾਂ AI ਹੋਈ ਨੂੰ ਇਹਦੇ ਕਰੀਬ 35 ਦਿਨ ਹੋ ਗਏ ਆ।
ਠੀਕ ਹੈ।
ਖੋਲੀ ਕਾਕਾ ਨੂੰ।
AI ਹੋਈ ਨੂੰ 35 ਕੁ ਦਿਨ ਹੋ ਗਏ ਆ।
ਹਾਂਜੀ।
ਦੂਜਾ ਸੂਆ ਜਿਹੜਾ ਦੋਸਤੋ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਡਈ ਆ, ਅੱਗੇ ਤੀਜੇ ਲਈ ਜਿਹੜੀ ਆ ਬਣੀ ਹੋਈ ਆ, 35 ਕੁ ਦਿਨ ਹੋ ਗਏ ਸਮਾਂ, 6 ਤੋਂ 7 ਲੀਟਰ ਜਿਹੜਾ ਦੁੱਧ ਆ, ਠੀਕ ਆ। ਤੇ ਸਮਾਂ ਜਿਹੜਾ ਤਕਰੀਬਨ 3.5 ਮਹੀਨੇ ਦੀਆਂ ਦੋਵੇਂ ਆ ਨਾ ਜੀ?
ਬਾਕੀ ਸੰਧੂ ਸਾਹਿਬ ਦੋਵੇਂ, ਬਾਕੀ ਸੰਧੂ ਮੱਝਾਂ ਦੋਵੇਂ ਦੁੱਧ ਤੇ ਆਉਣਗੀਆਂ, ਕਿਉਂਕਿ ਚਲੋ ਆਪਾਂ ਕਹਿੰਦੇ ਨਹੀਂ ਸਾਰੇ ਪਸ਼ੂ ਚੰਗੇ ਸਾਂਭਦੇ ਆ, ਤੇ ਚੰਗੇ ਸਾਂਭ ਸੰਭਾਲ ਵਾਲੇ ਘਰੇ ਚਲੇ ਜੇ ਤਾਂ ਇਹਨਾਂ ਦੇ ਦੁੱਧ ਵਧਣ ਦੀ ਸੰਭਾਵਨਾ ਹੈਗੀ ਕੋਈ ਲੀਟਰ ਖੰਡ ਹੋਰ।
ਹਾਂਜੀ। ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਚੰਗਾ ਪਿੱਠ ਪੂੜਾ ਲੱਗਾ ਕੱਟੀ ਨੂੰ।
ਤੇ ਪਿੱਠ ਪੁੱਠਾ ਵਧੀਆ ਵਧੀਆ ਹੈਗਾ, ਚੰਗੇ ਸੋਹਣੇ ਬਰੀਕ ਚਮੜੀ ਆ, ਪਤਲੀ ਚਮੜੀ ਆ, ਠੀਕ ਆ। ਆਹ ਕਰੋ ਜੀ ਥਣ ਬਹਾਨਾ ਚੈੱਕ ਕਰੋ। ਤੇ ਤੋਰ ਦੋ, ਕੋਈ ਨਹੀਂ, ਤੋਰ ਦੋ, ਲੰਮਾ ਤੋਰ ਦੋ ਉੱਧਰ।
ਆਹ ਦੇਖੋ ਜੀ,
ਬਹੁਤ ਸੋਹਣੀ ਤੇ ਸ਼ੌਕੀਨ ਆ।
ਠੀਕ ਆ। ਕੱਦ ਕਾਠੀ ਜਿਹੜਾ ਵਧੀਆ, ਠੀਕ ਆ ਜੀ। ਵੇਲ ਪੱਖੋਂ ਲੰਬਾਈ ਪੂਰੀ ਹੈਗੀ ਆ। ਤੇ ਆਹ ਲੈ ਜੀ, ਫਿਰ ਲੈ ਜੀਏ ਜੀ। ਬਾਕੀ 3.5 ਮਹੀਨੇ ਦੇ ਲਾਗੇ ਤੱਕ ਜਿਹੜਾ ਸੂਆ ਹੈਗਾ, ਠੀਕ ਆ। ਤੇ ਮਗਰ ਕੱਟੀ ਆ ਤੇ 6-7 ਲੀਟਰ ਜਿਹੜਾ ਵੀਰ ਨੇ ਕਿਹਾ ਵੀ ਦੁੱਧ ਹੈਗਾ। ਕੋਈ ਵੀ ਰਾਵੇ ਚਵਾਈ ਤੁਸੀਂ ਕਰ ਸਕਦੇ ਹੋ। ਅੱਗੇ ਬਣੀਆਂ ਵੀ ਹੈਗੀਆਂ ਨੇ, ਪਰ ਤੁਸੀਂ ਫਿਲਹਾਲ ਜਿਹੜੀਆਂ ਦੋਸਤੋ ਤੋਕੜ ਮੱਝਾਂ ਮੰਨ ਕੇ ਵੀ ਲੈ ਕੇ ਜਾ ਸਕਦੇ ਹੋ, ਕਿਉਂਕਿ ਬਣੀਆਂ ਤਾਂ ਦੱਸ ਦਈਦਾ ਵੀ ਅੱਗੇ ਕੋਈ ਵੀਰ ਜਾਵੇ ਤੇ ਨਵੇਂ ਸਿਰਿਓਂ ਕੋਈ ਥੋੜ੍ਹਾ ਜਿਹੜਾ ਸਮਾਂ ਹੈਗਾ ਵੇਟ ਕਰਨ ਤੋਂ ਬਾਅਦ ਜੇਕਰ ਪਸ਼ੂ ਖਲੋਂਦਾ, ਚੈੱਕ ਪਾਸ ਹੁੰਦਾ ਤੇ ਵੈਲ ਐਂਡ ਗੁੱਡ ਆ, ਨਹੀਂ ਤਾਂ ਤੁਸੀਂ ਅੱਗੇ ਆਪਦਾ AI ਵੀ ਕਰਵਾ ਸਕਦੇ ਹੋ ਆਉਣ ਵਾਲਾ ਸਮਾਂ ਜਿਹੜਾ ਹੈ।
ਬਾਕੀ ਇਹਨਾਂ ਦੇ ਬੱਚੇ ਆਪਾਂ ਇੱਕ ਵਾਰ ਦਿਖਾ ਦਿੰਦੇ ਬਾਅਦ ਚ।
ਹਾਂ, ਬਿਲਕੁਲ ਠੀਕ ਆ।
ਇਹਨੂੰ ਖੋਲਿਓ।
ਬਾਕੀ ਆ ਥਣ ਥੁਣ ਹੈਗੇ ਜੀ, ਬਾਕੀ ਚਵਾਈ ਚੁਵੀ ਵਧੀਆ ਨਾ ਵੀਰ?
ਹਾਂ, ਵਧੀਆ ਵੀਰ, ਬਹੁਤ ਵਧੀਆ।
ਠੀਕ ਆ। ਬਾਕੀ ਗੈਪ ਗੂਪ ਪੂਰਾ ਹੈਗਾ, ਵਿੱਥਾਂ ਵਿਰਲਾਂ ਪੂਰੀਆਂ ਨੇ ਥਣਾਂ ਦੇ ਵਿੱਚ ਤੇ ਚਵਾਈ ਤਕਰੀਬਨ ਤੁਸੀਂ ਕਰਨੀ ਹੈਗੀ ਆ ਘਰ ਵਿਜ਼ਿਟ ਕਰਕੇ। ਇਸ ਤੋਂ ਬਾਅਦ ਅਗਲੀ ਜਿਹੜੀ ਦੋਸਤੋ ਬਿਲਕੁਲ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਬੂਰੀ ਝੋਟੀ ਆ, ਠੀਕ ਆ
ਇਹ ਬੂਰੀ ਆ। ਇਹ ਵੀ ਸੰਧੂ ਸਾਹਿਬ ਦੂਜੇ ਚੱਲ ਰਹੀ ਆ, ਤਾਂ ਬਰੀਕ ਚਮੜੀ ਆ, ਕੁਆਲਿਟੀ ਬਹੁਤ ਵਧੀਆ, ਮੈਂ ਇਹਦਾ ਚਵਾ ਬਹੁਤ ਵਧੀਆ, ਇੱਕ ਨੰਬਰ ਆ।
ਜੀ। ਜੀ। ਸਵਾ ਸਾਢੇ ਕੁ ਤਿੰਨ ਮਹੀਨੇ ਨੂੰ ਹੋ ਗਿਆ ਸੂਈ ਨੂੰ।
ਆਹ ਸਾਢੇ ਕੁ ਤਿੰਨ ਤਿੰਨ ਮਹੀਨੇ ਦਾ ਦੋਨਾਂ ਦਾ ਹੀ ਤਕਰੀਬਨ।
ਅੱਗੇ ਬਣੀਆਂ ਦੋਵੇਂ ਤੀਜੇ ਤੀਜੇ ਲਈ ਆ।
ਹਾਂ, ਬਿਲਕੁਲ।
ਠੀਕ ਆ, ਠੀਕ ਆ। ਬਾਕੀ ਬਰੀਕ ਜਿਹੀ ਚਮੜੀ ਆ ਦੋਸਤੋ ਤੇ ਅੱਗੇ ਜਿਹੜਾ ਖਾਸ ਤੌਰ ਤੇ ਵੀਰ ਕਾਫੀ ਵਧੀਆ ਚੰਗੀ ਸੇਵਾ ਕਰ ਲੂਗਾ, ਉਹ ਤੁਸੀਂ ਲੈ ਕੇ ਜਾ ਸਕਦੇ ਹੋ, ਕਿਉਂਕਿ ਆਪ ਵੀ ਦੋਸਤੋ ਝੋਟੀ ਆ, ਦੂਜਾ ਸੂਆ ਹੁਣ ਬਿਲਕੁਲ ਪ੍ਰੈਜ਼ੈਂਟ ਟਾਈਮ ਚੱਲਣ ਡਈ ਹੈ ਤੇ ਮਗਰ ਕੱਟੀ ਆ।
ਪਿੱਛੇ ਕੱਟੀ ਆ ਨੀਲੀ ਦੀ।
ਕੱਟੀ ਮੈਂ ਤੁਹਾਨੂੰ ਲਾਸਟ ਤੇ ਦਿਖਾ ਦੂੰਗਾ, ਬੱਚੇ ਦੋਵੇਂ ਦਿਖਾਵਾਂਗੇ ਆਪਾਂ ਤੁਹਾਨੂੰ। ਬੂਰੀ ਝੋਟੀ ਆ, ਮਗਰ ਕੱਟੀ ਵੀ ਬੂਰੀ ਆ, ਠੀਕ ਆ। ਤੇ ਦੁੱਧ ਇਹਦਾ ਕਿੰਨਾ ਕੁ ਚਵਾਰੀ ਹੈ ਜੀ?
ਸੰਧੂ ਸਾਹਿਬ, ਇਹਦੇ ਥੱਲੇ ਵੀ ਕੋਈ 6-7 ਲੀਟਰ ਜਿਹੜਾ ਆਪਾਂ ਚੋ ਲੈਣਾ, ਕਿਉਂਕਿ ਦੱਸਣ ਨੂੰ ਭਾਵੇਂ ਸੰਧੂ ਸਾਹਿਬ 7-8 ਦੱਸੀ ਜਾਓ, 9 ਦੱਸੀ ਜਾਓ, ਜਿਹੜੀ ਗੱਲ ਨਹੀਂ ਹੈ।
6-7 ਲੀਟਰ। ਠੀਕ ਹੈ ਜੀ,
ਹਾਂ, ਕਰ ਜਾਣਗੀਆਂ ਦੁੱਧ।
ਠੀਕ ਹੈ ਜੀ। ਬਾਕੀ 6-7 7 ਦੋ ਥੱਲੇ ਆ,
ਹਾਂ, ਦੋਵਾਂ ਥੱਲੇ ਹੈਗਾ ਵਾ।
ਠੀਕ ਆ। ਤੇ ਅੱਜ ਦੋਸਤੋ ਦੋ ਇਹ ਮੱਝਾਂ ਨੇ, ਬਾਕੀ ਆਪਾਂ ਬੱਚੇ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ, ਕੱਟੀਆਂ ਨੇ ਦੋ ਮਗਰ, ਠੀਕ ਆ।
ਬਾਕੀ ਰੇਟ ਸੰਧੂ ਸਾਹਿਬ ਆਪਾਂ ਇਹਨਾਂ ਦਾ ਦੱਸ ਦਈਏ।
ਰੇਟ ਜ਼ਰੂਰ ਦੱਸ ਦਿਓ ਜੀ।
ਸੰਧੂ ਸਾਹਿਬ, ਜਿਹੜੀ ਇਹ ਝੋਟੀ ਆ, ਇਹਦਾ 51,000 ਰੁਪਇਆ ਰੇਟ ਆ, ਉਹ 'ਚੋਂ ਆਪਾਂ ਮਾਣ ਤਾਨ ਕਰਾਂਗੇ ਭਾੜੇ ਕਿਰਾਏ ਦਾ।
ਹਾਂਜੀ, 51,000 ਦੇ ਵਿੱਚੋਂ ਪਹਿਲੇ ਨੰਬਰ ਵਾਲੀ ਦਾ ਹੈ।
ਬਿਲਕੁਲ, ਹਾਂਜੀ, ਬਿਲਕੁਲ ਜੀ। ਬਾਕੀ ਸੰਧੂ ਸਾਹਿਬ 65,000 ਦੀ ਝੋਟੀ ਆ।
ਠੀਕ ਆ ਜੀ। ਹਾਂਜੀ,
ਹਾਂਜੀ, ਜਦੋਂ ਮਰਜ਼ੀ ਭਾਵੇਂ ਇਹਨੂੰ 4 ਦਿਨ ਸਾਂਭ ਕੇ ਇਹਦੇ ਥੱਲੇ 8-9 ਲੀਟਰ ਦੁੱਧ ਕਰਕੇ ਆਪਾਂ ਵੇਚ ਸਕਦੇ, ਪਰ ਇਹ ਹੈ ਕਿ ਚਲੋ ਆਈਆਂ ਤੇ ਜਾਣ।
ਬਿਲਕੁਲ ਜੀ।
ਤਾਂ ਰੇਟ ਲੈ
ਚਲੋ ਇਹ 51,000 ਦੀ ਹੈ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਹੈ, ਮਾਣ ਤਾਨ ਹੋ ਜਾਊਗਾ ਵਿੱਚੋਂ, ਠੀਕ ਆ। ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਦਿਖਾਈ ਸੀ ਬੂਰੀ, ਇਹਦੀ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ।
ਇਹ ਵੀ ਸੰਧੂ ਸਾਹਿਬ 52,500 ਰੁਪਈਆ ਦਾ ਰੇਟ ਆ, ਇਹ 'ਚੋਂ ਵੀ ਮਾਣ ਤਾਨ ਹੋਊਗਾ।
ਹਾਂਜੀ, ਠੀਕ ਆ ਜੀ,
ਤਾਂ ਦੋਨੇ ਚੰਗੀਆਂ ਨੇ। ਤਾਂ ਬਾਕੀ ਆਪਾਂ ਇਹਨਾਂ ਦੇ ਬੱਚੇ ਨਾਲ ਦਿਖਾ ਦਈਏ।
ਠੀਕ ਆ। ਹਾਂ, ਬੱਚੇ ਦਿਖਾ ਦਿੰਦੇ ਆ ਜੀ, ਠੀਕ ਆ ਜੀ। ਆਹ ਫੇਸ ਕੁਆਲਿਟੀ ਜੀ, ਠੀਕ ਆ। ਤੇ ਆਹ ਥਣਾਂ ਤੋਂ ਜੀ, ਆਹ ਦੇਖੋ ਜੀ, ਠੀਕ ਆ ਜੀ।
ਆ ਜਾਓ, ਬੱਚੇ ਆਪਾਂ ਜਿਹੜੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਹਾਂਜੀ, ਆ ਬੂਰੀ ਮਗਰ ਆਹ ਕੱਟੀ ਹੈ ਜੀ।
ਬੰਦਾ ਬੂਰੀ ਮਗਰ ਬੂਰੀ ਆ।
ਹਾਂਜੀ।
ਇਹ ਨੀਲੀ ਚ ਆ ਗਈ ਥੋੜੀ।
ਹਾਂ।
ਤੇ ਸਾਰੇ ਪੈਰ ਧੋਤੇ ਆ।
ਠੀਕ ਆ।
ਬੂਰੀ ਨੀਲੀ ਕੱਟੀ ਆ ਗਈ ਮਗਰ।
ਠੀਕ ਆ। ਇਹ ਬੂਰੀ ਜਿਹੜੀ ਹੈ ਦੋਸਤੋ ਝੋਟੀ ਦਿਖਾਈ ਮਗਰ, ਉਹਦੇ ਮਗਰ ਇਹ ਕੱਟੀ ਆ, ਠੀਕ ਆ। ਸੈਕਿੰਡ ਨੰਬਰ ਤੇ ਜਿਹੜੀ ਦਿਖਾਈ ਸੀ, ਇਹ ਫਸਟ ਨੰਬਰ ਵਾਲੀ ਜਿਹੜੀ ਹੈਗੀ ਆ ਕਾਲੇ ਰੰਗ ਦੇ ਵਿੱਚ ਸੀ ਝੋਟੀ, ਉਹਦੀ ਇਹ ਕੱਟੀ ਹੈਗੀ, ਠੀਕ।
ਇਹ ਇਹਦੀ ਕੱਟੀ ਆ। ਬੱਚੇ ਦੋਨੇ ਬਹੁਤ ਸੋਹਣੇ ਆ।
ਠੀਕ ਹੈ ਜੀ, ਆਹ ਕਰੋ ਚੈੱਕ ਜੀ, ਠੀਕ ਆ। ਇਹ ਬੱਚੇ ਨੇ ਦੋਨੋਂ। ਬਾਕੀ ਐਸਟੀਮੇਟ ਤੁਸੀਂ, ਕਿਉਂਕਿ 3.5, 3, 3.5, 3 ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਸੂਈਆਂ ਨੂੰ, ਤੁਸੀਂ ਆਪਦਾ ਐਸਟੀਮੇਟ ਅੰਦਾਜ਼ਾ ਲਗਾ ਸਕਦੇ ਹੋ, ਠੀਕ ਆ। ਬੱਚੇ ਪਿੱਛੇ ਹੈਗੇ ਆ, ਕੱਟੀਆਂ ਨੇ ਮਗਰ। ਮੈਂ ਵਾਰ-ਵਾਰ ਤੁਹਾਨੂੰ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦਾ, ਮਗਰ ਕੱਟੀਆਂ ਨੇ ਦੋ ਮਗਰ। ਠੀਕ ਆ ਬਾਈ ਹਰਵੇਲ ਸਿੰਘ, ਇੱਕ ਜਿਹੜੇ ਵੀਰ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਭੈਣ ਭਰਾਵਾਂ ਨੂੰ।
9906388025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋ ਆਪਾਂ ਤੁਹਾਨੂੰ ਝੋਟੀਆਂ ਦਿਖਾਤੀਆਂ ਦੋਸਤੋ, ਠੀਕ ਹੈ ਜੀ। ਤੋਕੜ ਆ, ਅੱਗੇ ਗੱਭਣ ਆ, ਨਵੇਂ ਦੁੱਧ ਰਲੀਆਂ ਵੀ ਹੈਗੀਆਂ ਨੇ। ਸਮਾਂ ਤੁਹਾਨੂੰ ਵੀਰ ਨੇ ਦੱਸਤਾ, ਠੀਕ ਹੈ।
ਸਭ ਤੋਂ ਵਧੀਆ ਗੱਲ ਆ ਸੰਧੂ ਸਾਹਿਬ, ਪਿੱਛੇ ਦੋਨਾਂ ਦੇ ਜਿਹੜੀਆਂ 10-10 ਹਜ਼ਾਰ ਦੇ ਤਾਂ ਬੱਚੇ ਹੀ ਹੈਗੇ ਆ ਕੱਟੀਆਂ, ਤਾਂ ਚੰਗੀ ਚੀਜ਼ ਆ।
ਹਾਂ ਹਾਂ
ਬਾਕੀ ਓਵਰਹਾਲ ਚਲੋ ਆਪੋ ਆਪਣੀ ਸਮਝ ਹੁੰਦੀ ਆ।
ਬਿਲਕੁਲ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।